ਸੀਆਈਏ ਸਟਾਫ ਤਰਨਤਨ ਪੁਲਿਸ ਵੱਲੋਂ 1 ਕਿਲੋ 300 ਗ੍ਰਾਮ ਹੈਰੋਨ 2 ਪਿਸਟਲ ਸਮੇਤ 20 ਰਾਉਂਡ ਤੇ 1 ਲੱਖ 7000 ਰੁਪਏ ਡਰਗ ਮਨੀ ਸਮੇਤ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਹੈ ਇਸ ਮੌਕੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਤੁਸੀਂ ਵੀ ਸੁਣੋ ਸਪੈਸ਼ਲ ਨਾਪਾ ਬੰਦੀ ਜਿਵੇਂ 26 ਜਨਵਰੀ ਦੇ ਖੁਲਪਛਾਸੀ ਕਰਦੇ ਹਾਂ ਉਹਦੇ ਸਬ-ਇੰਸਪੈਕਟਰ ਚਰਨਜੀਤ ਸੀਨੀਅਰ ਸਟਾਫ ਦਾ ਇਹਨੇ ਸਰਵਿਸ ਰੋਡ ਬਾਟ ਪੁਲ ਪੰਡੂਰੀ ਗੁੱਲਾ ਉੱਥੇ ਨਾਕਾ ਲਾਇਆ ਹੋਇਆ ਸੀਗਾ ਹਾਰ ਗੱਡੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਲੋਕ ਗਈ ਪੁੱਛਗਿੱਛ ਕੀਤੀ ਗੱਡੀ ਦੀ ਸਰਚ ਕੀਤੀ ਤਾਂ ਉੱਥੇ ਜਿਹੜਾ ਕਿ ਹੁਜੇ ਸੀਗਾ ਉਹਦੇ ਕੋਲੋਂ ਇੱਕ ਵੈਪਨ ਮਿਲਿਆ ਵੈਪਨ ਦਾ ਕੋਈ ਲਾਇਸੈਂਸ ਵਗੈਰਾ ਨਹੀਂ ਦਿਖਾ ਸਕਿਆ ਇਹਨਾਂ ਨੇ ਪਰਚਾ ਦਿੱਤਾ ਪਰਚਾ ਦੇ ਦਿੱਤੀ ਉਹਦਾ ਰਿਮਾਂਡ ਲਿਆ ਰਿਮਾਂਡ ਦੇਣ ਤੋਂ ਬਾਅਦ ਜਦੋਂ ਇੰਟਰੋਗੇਸ਼ਨ ਕੀਤੀ ਤਾਂ ਇੰਟਰੋਗੇਸ਼ਨ ਤੇ ਇਹਨੇ ਇਹ ਘਰਮੂਰ ਕਾਲੇ ਦਾ ਰਹਿਣ ਵਾਲਾ ਅੰਮ੍ਰਿਤਸਰ ਛਾਟੇ ਥਾਣੇ ਦਾ ਉੱਥੇ ਇਹਦੇ ਘਰ ਗਿਆ ਕੇ ਉੱਥੋਂ 1.300 ਗ੍ਰਾਮ ਦੇ ਕਰੀਬ ਹਿਰੋਇਨ ਰਿਕਵਰ ਹੋਈ 3.70000 ਰੁਪਿਆ ਡਰੱਗਬਾਣੀ ਰਿਕਵਰ ਹੋਈ ਤੇ ਇੱਕ ਹੋਰ ਵਿਪਨ ਉੱਥੋਂ ਬਲੌਕ ਪਿਸਟਲ ਆਸਟ੍ਰੀਅਨ ਮੇਡ ਜਿਹੜੀ ਔਰ ਵੰਦੀ ਔਰ ਕਬੂਈ ਸਰ ਹੋਰ ਵੀ ਮਾਮਲੇ ਇੱਥੇ ਦਰਜ ਹੈ ਇਸ ਚ ਵੀ ਐਂਡ ਹੈਵੀ ਇਹ ਕੁਝ ਪਹਿਲੇ ਇਥੇ 20 ਗ੍ਰਾਮ ਕੇ ਕਿੰਨੇ ਦਾ ਹਿਰੋਇਨ ਦਾ ਪਹਿਲੇ ਪਰਚਾ ਹੈਗਾ 17 18 18 ਜਾਂ 19 ਲੱਗਦਾ ਹੈ ਇਕ ਕਰਮੀ ਕੀਤੀ ਜਾ ਰਹੀ ਹੈ ਜੀ ਪੁਲਿਸ ਰਿਮਾਂਡ ਲੈ ਕੇ ਪੁਲਿਸ ਰਿਮਾਂਡ ਹੈਗਾ ਜੀ ਡਿਮਾਂਡ ਤੇ ਇਹ ਰਿਮਾਂਡ ਦੇ ਵਿੱਚ ਹੀ ਇਹ ਨੇ ਜਿਹੜਾ ਇਨਸ਼ਾਫ ਕੀਤਾ ਸੀ ਇਨਸ਼ਾਫ ਦੇ ਉੱਤੇ ਜੀ ਫੋਰ ਵੈਪਨ ਜਿਹੜੇ ਘਰੋਂ ਰਿਕਵਰ ਹੋਏ ਤੇ ਨੌਲੇਜ ਦਰੋ